ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਵੇਸਣ ਤੇ ਪਿਆਜ਼ ਵਾਲੀਆਂ ਤੰਦੂਰੀ ਰੋਟੀਆਂ। ਤੇ ਪਿਆਜ਼ ਤੇ ਹਰੀ ਮਿਰਚ ਆਪਾਂ ਬਰੀਕ ਚੌਪ ਕਰ ਲਏ। ਹੁਣ ਇਹਦੇ ਵਿੱਚ ਆਪਾਂ ਵੇਸਣ ਮਿਲਾ ਦਿੰਨੇ ਆ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਪਿਆਜ਼ ਦੇ ਹਿਸਾਬ ਨਾਲ ਆਪਾਂ ਵੇਸਣ ਮਿਲਾਵਾਂਗੇ, ਚਾਰ ਪੰਜ ਚਮਚ ਆਪਾਂ ਵੇਸਣ ਦੇ ਮਿਲਾ ਲੈਂਦੇ ਆ। ਤੇ ਨਾਲ ਹੀ ਆਪਾਂ ਅਨਾਰਦਾਨਾ ਕੁੱਟ ਕੇ ਇਹ ਮਿਲਾ ਦਿੰਨੇ ਆ, ਕੁੱਟਿਆ ਹੋਇਆ। ਨਾਲ ਨਮਕ ਪਾ ਦਿੰਨੇ ਟੇਸਟ ਅਕੋਰਡਿੰਗ, ਲਾਲ ਮਿਰਚ ਥੋੜ੍ਹੀ ਜਿਹੀ ਪਾ ਦਿੰਨੇ ਕੁੱਟੀ ਹੋਈ, ਜੀਰਾ ਸਾਬਤ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਪਾਣੀ ਨਹੀਂ ਪਾਉਣਾ ਆਪਾਂ, ਪਿਆਜ਼ ਤੇ ਨਮਕ ਨੇ ਪਾਣੀ ਛੱਡ ਜਾਣਾ। ਜੇ ਜ਼ਰੂਰਤ ਹੋਈ ਤੇ ਇੱਕ ਡੇਢ ਚਮਚਾ ਪਾਵਾਂਗੇ, ਨਹੀਂ ਤੇ ਨਹੀਂ ਪਾਉਣਾ। ਵੇਸਣ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਛੋਟੇ ਛੋਟੇ ਪੇੜੇ ਬਣਾਉਣੇ ਆ, ਬਿਲਕੁਲ ਛੋਟੇ ਛੋਟੇ ਬਣਾਵਾਂਗੇ ਕਿਉਂਕਿ ਇਹ ਡਬਲ ਪੇੜੇ ਹੋਣਗੇ ਨਾ। ਇਸ ਤੋਂ ਪਹਿਲਾਂ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਪੇੜੇ ਆਪਾਂ ਕਰ ਲਏ ਆ। ਇਹਨਾਂ ਨੂੰ ਆਪਾਂ ਪੇੜਿਆਂ ਨੂੰ ਖਿਲਾਰ ਕੇ ਤੇ ਇਹਨਾਂ ਨੂੰ ਰੱਖ ਲੈਂਦੇ ਆ, ਫਿਰ ਇਹਨਾਂ ਦੇ ਉੱਪਰ ਵੇਸਣ ਲਾਵਾਂਗੇ। ਪਾਣੀ ਪਾਉਣ ਦੀ ਆਪਾਂ ਨੂੰ ਨਹੀਂ ਜ਼ਰੂਰਤ ਪਈ ਕਿਉਂਕਿ ਪਿਆਜ਼ ਤੇ ਨਮਕ ਨੇ ਪਾਣੀ ਛੱਡ ਦਿੱਤਾ, ਉਸੇ ਵਿੱਚ ਹੀ ਆਪਣੇ ਠੀਕ ਹੋ ਗਏ ਆ ਪਿਆਜ਼ ਵੇਸਣ। ਆਪਾਂ ਇਹਨਾਂ ਨੂੰ ਹੱਥ ਦੀ ਹੱਥ ਨਾਲ ਇਹਨਾਂ ਨੂੰ ਉੱਪਰ ਲਾ ਲੈਂਦੇ ਆ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆਪਾਂ ਰੋਟੀ ਦੇ ਹਿਸਾਬ ਨਾਲ ਲਾ ਲਾਂਗੇ, ਜਿੱਡੇ ਕੁ ਆਪਣੇ ਪੇੜੇ ਉਸੇ ਹਿਸਾਬ ਨਾਲ ਆਪਾਂ ਵਿੱਚ ਥੋੜ੍ਹਾ ਥੋੜ੍ਹਾ ਲਗਾਈ ਜਾਵਾਂਗੇ।
ਹੁਣ ਇਹਨਾਂ ਦੇ ਉੱਪਰ ਦੂਸਰੀ ਰੋਟੀ ਲਾ ਦਿੰਨੇ ਆ। ਤੰਦੂਰ ਆਪਾਂ ਪਹਿਲਾਂ ਹੀ ਬਾਲ ਲਿਆ ਸੀ, ਹੁਣ ਤੰਦੂਰ ਆਪਣਾ ਤਪ ਗਿਆ ਤੇ ਹੁਣ ਆਪਾਂ ਰੋਟੀਆਂ ਲਾਉਂਦੇ ਆ। ਇਸ ਤਰ੍ਹਾਂ ਇਹਨਾਂ ਨੂੰ ਰੋਟੀ ਨੂੰ ਪਹਿਲਾਂ ਹੱਥ ਨਾਲ ਖਿਲਾਰਨਾ, ਫਿਰ ਇਹਨਾਂ ਨੂੰ ਹੱਥ ਦੇ ਨਾਲ ਹੀ ਆਪਾਂ ਇਹਨੂੰ ਰੋਟੀ ਨੂੰ ਬਣਾਉਣਾ। ਤੇ ਜਿਹੜੀ ਸਾਈਡ ਤੋਂ ਆਪਾਂ ਲਾਉਣੀ ਆ ਉਸ ਸਾਈਡ ਪਾਣੀ ਨਹੀਂ ਲਾਉਣਾ, ਉੱਪਰ ਵਾਲੀ ਸਾਈਡ ਲਾਉਣਾ ਪਾਣੀ। ਪਾਣੀ ਦੇ ਨਾਲ ਆਪਾਂ ਹੱਥ ਦੇ ਨਾਲ ਰੋਟੀ ਲਾ ਦੇਣੀ। ਰੋਟੀਆਂ ਆਪਣੀਆਂ ਬਣਦੀਆਂ ਜਾਂਦੀਆਂ, ਇੱਕ ਰੋਟੀ ਆਪਣੀ ਬਣ ਗਈ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਲਾ ਲੈਂਦੇ ਹਾਂ। ਇਹ ਰੋਟੀ ਦਹੀਂ ਨਾਲ, ਲੱਸੀ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ ਆਪਾਂ, ਚਾਹ ਨਾਲ ਵੀ ਖਾ ਸਕਦੇ ਹਾਂ, ਬਹੁਤ ਹੀ ਸਵਾਦ ਲੱਗਦੀਆਂ। ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ।